Preview, preview, preview.
ਨੇ ਇਹ ਗੱਲ ਆਖੀ ਹੈ ਕਿ ਜੋ ਲੋਕ ਪਿੱਛੇ ਬੈਠੇ ਹੋਏ ਨੇ, ਐਜੀਟੇਸ਼ਨ ਕਰਦੇ ਪਏ ਨੇ, ਮੰਗਾਂ ਨੂੰ ਲੈ ਕੇ ਵਿਰੋਧ ਕਰਦੇ ਪਏ ਨੇ, ਉਹਨਾਂ ਨੂੰ ਜਿਹੜਾ ਕਿ
ਤੁਸੀਂ ਦੇਖ ਰਹੇ ਹੋ Global Awareness News. ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਸਬਸਕ੍ਰਾਈਬ ਕਰ ਦਿਓ ਜੀ। ਤੁਹਾਨੂੰ ਹਰ ਰੋਜ਼ ਨਵੀਆਂ ਖਬਰਾਂ ਦੇਖਣ ਨੂੰ ਮਿਲਣਗੀਆਂ।
ਤੁਸੀਂ ਦੇਖ ਸਕਦੇ ਹੋ ਕਿ ਟੈਂਕੀ ਤੇ ਚੜੇ ਹੋਏ ਲਤੀਫਪੁਰੇ ਦੇ ਵਾਸੀ।
ਕਮਿਸ਼ਨਰੇਟ।
ਬੀਬੀ ਭਾਨੀ ਕੰਪਲੈਕਸ ਦੇ ਵਿੱਚ।
ਤੁਸੀਂ ਦੇਖ ਸਕਦੇ ਹੋ ਪਰਿਵਾਰ ਬੈਠੇ ਆ।
ਸਾਥੀਓ, ਬੈਠ ਜਾਓ। ਬਾਕੀ ਸਾਰੇ ਸਾਥੀ ਸਾਥੀ ਬੈਠ ਜਾਓ ਸਾਰੇ। ਆਈ ਦੇਖੋ, ਸਾਥੀਓ, ਬੈਠ ਜਾਓ ਸਾਰੇ। ਤਾਂ ਹੋ ਜਾਓ।
ਉਹਦੇ ਪਿੱਛੇ
ਸਾਰੇ ਜਿਹੜੇ
ਆ ਜਾ, ਆ ਜਾ ਮਲਕੀਤ, ਤੇਰੀ ਜਗ੍ਹਾ ਮੈਨੂੰ ਰੱਖਣੀ ਪੈਂਦੀ ਹੈ।
ਪੀੜਤ ਸਾਰੇ ਪਰਿਵਾਰਾਂ ਦੇ ਨਾਲ ਹਮਦਰਦੀ ਪ੍ਰਗਟ ਕਰਨ ਆਏ ਆ ਜਾਂ ਕੋਈ ਜਥੇਬੰਦੀਆਂ ਵਾਲੇ ਜਾਂ ਪੀੜਤ ਪਰਿਵਾਰਾਂ ਚੋਂ ਆ, ਜਿਹੜੇ ਸਾਥੀ ਖੜੇ ਆ ਉਹ ਮਿਹਰਬਾਨੀ ਕਰਕੇ ਬੈਠ ਜਾਓ।
ਮਲਕੀਤ ਹੁਣ ਗਾਣਾ ਹੀ ਥੋੜਾ।
ਜਿਹੜੇ ਕੋਈ ਸਾਥੀ ਜਿਹੜੇ ਆ ਖੜੇ ਆ, ਉਹ ਮਿਹਰਬਾਨੀ ਕਰਕੇ ਬੈਠ ਜਾਓ। ਔਰ ਆਪਾਂ ਲਗਾਤਾਰ ਜੋ ਇਸ ਜੋ ਸਾਰਾ ਮਸਲਾ ਵਾ, ਜੋ ਨਹੀਂ ਕੋਈ ਚੀਜ਼ ਵਾਪਰਨੀ ਚਾਹੀਦੀ, ਜੋ ਵਾਪਰੀ ਆ, ਆਪਾਂ ਘਰੋਂ ਬੇਘਰ ਹੋਏ ਆ ਔਰ ਉਹਦਾ ਸਿਰ ਢੱਕਣ ਲਈ ਬਣਦਾ ਮੁਆਵਜ਼ਾ ਤੇ ਹੋਰ ਜੋ ਮਸਲੇ ਆ, ਉਹਦੇ ਟੋਟਲ ਨਿਪਟਾਰੇ ਦੀ ਸਾਰੀਆਂ ਤਮਾਮ ਜਥੇਬੰਦੀਆਂ ਦੀ ਲੀਡਰਸ਼ਿਪ, ਜਿਹਦੇ ਵਿੱਚ ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਰੋਲੀ ਸਾਹਿਬ, ਸੰਤੋਖ ਸਿੰਘ ਸੰਧੂ ਹੋਣੀ, ਹੰਸਰਾਜ ਹੋਣੀ, ਡਾਕਟਰ ਗੁਰਦੀਪ ਸਿੰਘ ਭੰਡਾਲ ਹੋਣੀ, ਮਨਦੀਪ ਸਿੰਘ ਜੀ ਸਮਰਾ, ਹੰਸਰਾਜ ਪੰਮੂਆ, ਧਰਮਿੰਦਰ ਸਿੰਘ ਨਕੋਦਰ ਜਥੇਬੰਦੀ ਤੋਂ ਤੇ ਹੋਰ ਤਮਾਮ ਜਿੰਨੀਆਂ ਵੀ ਕੋਈ ਨਾਂ ਨਹੀਂ ਲੈ ਹੋਏ ਉਹਨਾਂ ਦੀ ਮਾਫੀ, ਔਰ ਬਹੁਤ ਸਾਰੀਆਂ ਜਥੇਬੰਦੀਆਂ, ਬਹੁਤ ਸਾਰੇ ਆਗੂ ਸਾਹਿਬਾਨ।
ਦੇਖਿਓ, ਦੇਖਿਓ, ਦੇਖਿਓ।
ਸਾਡੀ ਗੱਲਬਾਤ ਜਿਹੜੀ ਆ ਉਹ ਪ੍ਰਸ਼ਾਸਨ ਨਾਲ ਹੋਈ ਆ। ਮੈਂ ਸ਼ਾਰਟ ਸੰਖੇਪ ਦੇ ਵਿੱਚ ਕਾਹਨ ਸਿੰਘ ਹੁਣਾਂ ਨੂੰ, ਉਹਨਾਂ ਜਥੇਦਾਰ ਉਹਨਾਂ ਨੂੰ ਕਹਾਂਗਾ ਬਰੀਫ ਕਰਕੇ, ਉਸ ਤੋਂ ਬਾਅਦ ਏਡੀਸੀ ਆਪਣੇ ਦਰਮਿਆਨ ਜਿਹੜੇ ਆਏ ਆ ਪ੍ਰਸ਼ਾਸਨ ਤਰਫੋਂ, ਉਹ ਆਪਣੀ ਗੱਲ ਰੱਖਣਗੇ। ਉਸ ਤੋਂ ਪਹਿਲੋਂ ਜਥੇਦਾਰ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਪਰਿਵਾਰ ਦਾ ਜਿਹੜਾ ਵਾ ਸਾਹਿਬ ਆਪਣਾ ਇਹ ਜਿਹੜੀ ਘੇਰ ਰਹੇ ਆ, ਸੜਕਾਂ ਤੇ ਬੈਠੇ ਆ, ਸਰਕਾਰ ਦੀ ਅਖੀਰ ਪਰਸੋਂ ਹੋਇਆ ਜਿਸ ਤਰੀਕੇ ਆਪਣੇ ਸ਼ਹਿਰ ਹੋਇਆ, ਉਸ ਤੋਂ ਬਾਅਦ ਅਸੀਂ ਕੀਤਾ ਆਪਾਂ ਸਾਰੇ ਕੋਲੇ ਮਹਿਕਮੇ ਨੇ ਕੱਲ੍ਹ ਵਿਚਾਰ ਅੱਜ ਸਰਕਾਰ ਦੀ ਤਰਫੋਂ ਸਰਦਾਰ ਜਸਵੀਰ ਸਿੰਘ ਜੀ ਜਿਹੜੇ ਸਾਡੇ ਏਡੀਸੀ ਆਏ ਆ, ਸਾਰਾ ਪ੍ਰਸ਼ਾਸਨ ਆਇਆ, ਬੈਠ ਕੇ ਵਿਚਾਰ ਹੋਈ।
ਟਾਈਮ ਵੀਡੀਓ ਘੱਟ ਬਣਦੀ, ਟਾਈਮ ਟਾਈਮ ਕਿਹਦੀ ਘੱਟ, ਇਹ ਲੋਡ ਜ਼ਿਆਦਾ ਪਾਇਆ ਮੈਮਰੀ ਨਾਲ।
ਇਸ ਨਤੀਜੇ ਤੇ ਆਪਾਂ ਸਾਰੇ ਪਹੁੰਚੇ ਹਾਂ ਕਿ ਆਪਾਂ ਨੂੰ ਇਹ ਆਪ ਬੋਲ ਕੇ ਏਡੀਸੀ ਸਾਹਿਬ ਦੱਸਣਗੇ ਕਿ ਸਰਕਾਰ ਜੇ ਕਿਤੇ ਕੋਈ ਪੁਲਿਸ ਵਾਲਾ ਅਫਸਰ ਇਹ ਗੱਲ ਕਰੇ, ਉਹ ਸਰਕਾਰ ਨਹੀਂ ਹੁੰਦੀ। ਜੇ ਸਰਕਾਰ ਦਾ ਨੁਮਾਇੰਦਾ ਜਿਹੜਾ ਹੋਵੇ ਉਹ ਬੋਲ ਕੇ ਕਿ ਡੀਸੀ ਸਾਹਿਬ ਸਰਕਾਰ ਦੇ ਨੁਮਾਇੰਦੇ, ਠੀਕ ਹੈ ਜੀ। ਇਹ ਐਮਐਲਏ ਤੋਂ ਵੀ ਵੱਧ ਕੰਮ ਕਰਦੇ ਆ, ਇਹ ਮੰਤਰੀ ਤੋਂ ਵੀ ਵੱਧ ਕੰਮ ਕਰਦੇ ਆ, ਕਲਮ ਇਹਨਾਂ ਦੀ ਚੱਲਦੀ ਹੈ। ਪਰ ਸਾਡੇ ਨਾਲ ਇਹ ਗੱਲ ਬੜਾ ਜੱਦੋਜਹਿਦ ਹੋਈ ਸੀ। ਅਸੀਂ ਵੀ ਕਿਹਾ ਸੀ ਕਿ ਇਹ ਜਗ੍ਹਾ ਸਾਨੂੰ ਉਸੇ ਜਗ੍ਹਾ ਤੇ ਮਿਲੇ, ਤੇ ਹਾਈ ਕੋਰਟ ਦਾ ਲੈਣ ਹੈ, ਬਿਲਕੁਲ ਉਹ ਜਗ੍ਹਾ ਉੱਥੇ ਨਾ ਚੰਗੀ ਹੈ, ਨਾ ਦੇ ਸਕਣ। ਉਹ ਕਹਿੰਦੇ ਸਾਡੇ ਮੁਕੱਦਮੇ ਹੈ, ਤੁਸੀਂ ਬੈਠੇ ਰਹੋ, ਕਰਾਂਗੇ, ਤੁਸੀਂ ਬੈਠੇ ਰਹੋ, ਤੁਹਾਨੂੰ ਕੁਛ ਨਹੀਂ ਕਹਿੰਦੇ, ਬਹੁਤ ਨਾ ਚੱਕੋ। ਪਰ ਜੋ ਸੀ ਉਹ ਇਹ ਨਹੀਂ ਹੋਇਆ। ਉਹ ਉਹਦੇ ਮਾਮਲੇ 'ਚ ਹੁਣ ਗੱਲ ਇਹ ਹੋਈ ਹੈ ਕਿ ਉਣੰਜਾ ਜਿਹੜੇ ਫਲੈਟ ਆ ਤੁਹਾਨੂੰ ਨਹੀਂ ਜਾਣਾ, ਉੱਥੇ ਹੋਰ ਕੋਈ ਹੈ ਹੀ। ਉਣੰਜਾ ਫਲੈਟ ਨਹੀਂ ਭਾਨੀ 'ਚ ਮਿਲਣਗੇ, ਟੁੱਟ ਭੱਜ ਉਹਨਾਂ ਦੀ ਠੀਕ ਹੋਊਗੀ, ਰੈਨੋਵੇਟ ਐਨ ਮਟਰ ਵਰਗੇ ਬਣਾ ਕੇ ਉਹ ਨਵੀਂ ਜਿਹੜੀ ਜੋ ਉਹਨਾਂ 'ਚ ਲੱਗੀ ਹੋਈ ਉਹ ਐਨ ਸੁਧਾਰ ਕੇ ਦਿੱਤੀ ਜਾਵੇ, ਰੈਨੋਵੇਟ ਕਰਕੇ ਆਪਾਂ ਦੇਵਾਂਗੇ। ਆਪਣੇ ਐਮਪੀ ਕਾਰਡ, I card ਜੋ ਉਹਨੂੰ ਅਲਾਟ ਕਰ ਦੇਣਗੇ। ਉਹਦੇ ਤੇ ਤੁਹਾਨੂੰ ਕੁਛ ਨਹੀਂ ਹੋਊਗਾ, ਉੱਥੇ ਜਾ ਕੇ ਤੁਸੀਂ ਕਰਕੇ। ਉਹ ਤੋਂ ਬਾਅਦ ਗਿਆਰਾਂ ਪੰਦਰਾਂ ਪਲਾਟ ਤੁਹਾਨੂੰ ਸੀਬੀਆਈ ਪਲਾਟ ਮਿਲਣਗੇ, ਉਹ ਪਾਏ ਹੋਏ ਨਹੀਂ ਮਿਲਣਗੇ, ਇਕੱਲੇ ਪਲਾਟ ਹੋਣਗੇ, ਕਿਉਂਕਿ ਜਗ੍ਹਾ ਬਹੁਤ ਮਹਿੰਗੀ ਹੈ। ਉਹਦੇ ਵਿੱਚ ਤੁਸੀਂ ਆਪਾਂ ਜਦੋਂ ਅਲਾਟ ਕਰਨਗੇ ਸਾਰਾ ਕੰਮ ਤੇ ਬੈਠਾਂਗੇ। ਫੇਰ ਰਹਿ ਗਏ ਮਗਰ ਅੱਠ ਰਹਿ ਗਏ, ਅੱਠ ਚੌਕੇ ਬਹੱਤਰ ਪਰਿਵਾਰ ਆ ਟੋਟਲ। ਉਹ ਆਪਾਂ ਬਹੱਤਰ ਪਰਿਵਾਰਾਂ ਦੀ ਗੱਲ ਕਰਾਂਗੇ। ਜੋ ਜਿਹੜੇ ਸਹੀ ਕਾਗਜ਼ ਦਿਖਾਉਣਗੇ ਉਹ ਉਹ ਬਹੱਤਰ ਤੋਂ ਤਿਹੱਤਰ ਵੀ ਹੋ ਸਕਦੇ ਆ। ਜੇ ਕਾਗਜ਼ ਉਹ ਠੀਕ ਨਹੀਂ ਦਿਖਾਉਣਗੇ, ਬਹੱਤਰਾਂ ਤੋਂ ਇਕਹੱਤਰ ਵੀ ਹੋ ਸਕਦੇ, ਸੱਤਰ ਵੀ ਹੋ ਸਕਦੇ, ਜਿਹੜੇ ਕੋਈ ਗਲਤ ਹੋਏ। ਇਸ ਕਰਕੇ ਇਹ ਬੋਲ ਕੇ ਆਪਣਾ ਸਮਝੌਤਾ ਹੋਇਆ, ਉਹ ਕਹਿੰਦੇ ਲਾਓ ਤੇ ਬਾਕੀ ਜਿਹੜੇ ਕੰਪਨਸੇਸ਼ਨ ਦੇਣਾ ਹੁੰਦਾ ਵੀ ਤੁਹਾਨੂੰ ਕੋਈ ਮੁਆਵਜ਼ਾ ਥੋੜ੍ਹਾ ਦੇਣਾ ਹੁੰਦਾ, ਉਹ ਫਿਰ ਆਪਾਂ ਸਾਰੇ ਜਾਵਾਂਗੇ, ਡੀਸੀ ਨਾਲ ਮੀਟਿੰਗ ਆ, ਉਹਨਾਂ ਕੋਲੇ ਕਰਾਂਗੇ। ਇਹ ਕਹਿੰਦੇ ਅਸੀਂ ਵੀ ਮਦਦ ਕਰਾਂਗੇ, ਤੁਹਾਨੂੰ ਕੋਈ ਮੁਆਵਜ਼ਾ ਦਿੱਤਾ ਹੋਵੇ। ਮੁਆਵਜ਼ੇ ਦੀ ਗੱਲ ਪੂਰੀ ਤੈਅ ਨਹੀਂ ਹੋਈ, ਨਾ ਅਸੀਂ ਝੂਠ ਬੋਲਦੇ ਹਾਂ, ਨਾ ਬੋਲਣਾ, ਰੱਬ ਨੂੰ ਜਾਣ ਦੇਣੀ ਹੈ। ਤੇ ਆਹ ਆਪਣਾ ਫੈਸਲਾ ਹੋਇਆ ਤੇ ਹੁਣ ਇਹ ਬੋਲ ਕੇ ਡੀਸੀ ਸਾਹਿਬ ਦੱਸਣਗੇ ਤੁਹਾਨੂੰ। ਆਹ।
ਸਾਡੇ ਉਣੰਜਾ ਫਲੈਟ ਤੁਹਾਨੂੰ ਦੇ ਵਿੱਚ ਪੰਦਰਾਂ ਜਿਵੇਂ ਜਿਵੇਂ ਆਪਣੇ ਪੇਪਰ ਆਪਾਂ ਸਾਰੇ ਦੀਆਂ ਦਿਖਾ ਦਾਂਗੇ, ਆਪਾਂ ਉਹ ਉਸ 'ਤੇ ਆਪਾਂ ਅਲਾਟ ਕਰਕੇ ਦੇਣਗੇ। ਚਾਰ।
ਫਲੈਟ ਆ, ਉਹ ਅਪਲੋਡ ਕਰ ਦਿਓ। ਇੱਦਾਂ ਹੀ ਆਪਾਂ ਸਾਰੇ ਜਣੇ ਆਪਣੀ ਵੈਰੀਫਿਕੇਸ਼ਨ ਕਰ ਲਾਂਗੇ ਤੇ ਆਪਾਂ ਉਹ ਸਾਰਾ ਜਿਹੜਾ ਕਰ ਦਿੱਤੇ ਜਾਣਗੇ। ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਜਿਹੜੇ ਆਪਣੇ ਭੈਣ ਭਰਾ ਉੱਪਰ ਟੈਂਕੀ 'ਤੇ ਬੈਠੇ ਆ, ਕਿਉਂਕਿ ਕਿਸੇ ਵੀ ਤਰ੍ਹਾਂ ਦਾ ਖਤਰਾ ਹੋ ਸਕਦਾ, ਕਿਸੇ ਨੂੰ ਚੱਕਰ ਆ ਸਕਦਾ, ਕੋਈ ਪ੍ਰੋਬਲਮ ਆ ਸਕਦੀ ਹੈ, ਤੇ ਆਪਾਂ ਉਹਨਾਂ ਨੂੰ ਜਿਹੜਾ ਉਤਾਰ ਲਈਏ ਜੀ ਤੇ ਡੀਸੀ ਸਾਹਿਬ ਦੇ ਕੋਲ ਜਾ ਕੇ ਆਪਾਂ ਜਿਹੜਾ ਜੋ ਸਾਡਾ ਕੋਈ ਵੀ ਹੋਰ ਵੀ ਕੋਈ ਤੁਹਾਡੀ ਡਿਮਾਂਡ ਹੈਗੀ ਆ, ਉਹ ਉਹਨਾਂ ਦੇ ਸਾਹਮਣੇ ਰੱਖ ਸਕਦੇ ਆ। ਜੋ ਵੀ ਮੈਕਸੀਮਮ ਅਸੀਂ ਪਹਿਲਾਂ ਵੀ ਤੁਹਾਡੇ ਨਾਲ ਆ ਤੇ ਅਸੀਂ ਵੱਧ ਤੋਂ ਵੱਧ ਕਰਨ ਦੀ ਕੋਸ਼ਿਸ਼ ਕਰਾਂਗੇ। ਇਹੀ ਮੈਂ ਅਪੀਲ ਕਰਦਾ ਸਾਰਿਆਂ ਨੂੰ ਕਿ ਆਪਣੇ ਜਿਹੜੇ ਭੈਣ ਭਰਾ ਉੱਪਰ ਬੈਠੇ ਆ, ਕਿਸੇ ਨੂੰ ਕੋਈ ਕਿਸੇ ਤਰ੍ਹਾਂ ਦਾ ਖਤਰਾ ਨਾ ਹੋਵੇ, ਕਿਸੇ ਨੂੰ ਕੋਈ ਪ੍ਰੋਬਲਮ ਨਾ ਹੋਵੇ ਤੇ ਆਪਾਂ ਆਰਾਮ ਨਾਲ ਆਪਾਂ ਉੱਥੋਂ ਆ ਕੇ ਉੱਥੇ ਆਪਾਂ ਮੇਨ ਮੇਨ ਜਿਹੜੇ ਕਮੈਂਟ ਆ ਆਪਣੇ ਉਹ ਦੇ ਕੇ।
ਤੇ ਦੋ ਦੋ ਤਿੰਨ ਚੀਜ਼ਾਂ ਜਿਹੜੀਆਂ ਹੈਗੀਆਂ ਵੀ ਆਪਾਂ ਡੀਸੀ ਦਫ਼ਤਰ ਜਾਣਾ ਪਿਆ। ਇੱਕ ਤਾਂ ਗੱਲ ਤੈਅ ਹੁੰਦੀ ਆ, ਆਮ ਤੌਰ ਤੇ ਜੋ ਕਿਹਾ ਜਾਂਦਾ ਜਾਂ ਪ੍ਰਸਿੱਧ ਹੈ ਚੀਜ਼ ਕਿ ਚੀਜ਼ ਜਿਹੜਾ ਜਿੰਨ ਚਿਰ ਪ੍ਰਸ਼ਾਸਨ ਹੱਥ 'ਤੇ ਰੱਖ ਦਿੰਦਾ, ਹੱਥ ਰੱਖਣ ਤੋਂ ਬਾਅਦ ਜਿੰਨ ਚਿਰ ਮੁੱਕੀ ਨਹੀਂ ਨੀਚ ਲਈ ਜਾਂਦੀ, ਉਹਨਾਂ ਚੀਜ਼ ਚੀਜ਼ ਤੁਹਾਡੀ ਨਹੀਂ ਹੈਗੀ। ਕਿਉਂਕਿ ਹੁਣ ਤੱਕ ਦਾ ਜੋ ਹੈਗਾ ਕਿ ਪ੍ਰਸ਼ਾਸਨ ਸਰਕਾਰ ਸਾਡੇ ਹੱਥ 'ਤੇ ਚੀਜ਼ ਰੱਖ ਕੇ ਵਾਪਸ ਚੱਕ ਵੀ ਲੈਂਦਾ। ਇਸ ਕਰਕੇ ਇੱਕ ਤਾਂ ਉਹਦਾ ਕੋਈ ਟਾਈਮ ਬਾਉਂਡ ਵੀ ਕਿੰਨੇ ਚਿਰ ਤੋਂ ਸਾਨੂੰ ਜਿਹੜਾ ਜੇ ਚਾਰ ਜਿਹੜਾ ਉਹ ਤੈਅ ਹੋਇਆ, ਚਾਰ ਅਲਾਟ ਕਰ ਦਿੱਤੀਆਂ ਤੇ ਬਹੱਤਰ ਦੀ ਅਲਾਟਮੈਂਟ, ਦੂਜੀ ਜਿਹੜੀ ਆ ਕਿ ਮੁਆਵਜ਼ਾ ਉਹ ਕੀ ਤੈਅ ਹੁੰਦਾ ਹਾਂਜੀ, ਉਹ ਸਾਰਿਆਂ ਨੂੰ ਮਿਲੇ। ਤੀਜਾ ਜਿਹੜਾ ਹੈਗਾ ਕਿ ਆਮ ਲੋਕਾਂ ਦੀ ਖੱਜਲ ਖੁਆਰੀ ਜਿਹੜੀ ਆ, ਕਿਉਂਕਿ ਇਸ ਤੋਂ ਬਾਅਦ ਪੁਲਿਸ ਜਿਹੜੀ ਆ ਖੱਜਲ ਲੋਕਾਂ ਨੂੰ ਕਰ ਸਕਦੀ ਹੈ, ਕਿਉਂਕਿ ਪੁਲਿਸ ਆਮ ਤੌਰ 'ਤੇ ਕਿਸੇ ਦੀ ਮਿੱਤਰ ਨਹੀਂ ਹੁੰਦੀ, ਪਰਿਵਾਰ ਦੇ ਮੈਂਬਰਾਂ ਦੀ ਵੀ ਨਹੀਂ ਹੁੰਦੀ, ਜਿੰਨਾ ਮਰਜ਼ੀ ਮਿੱਠੇ ਪਿਆਰੇ ਹੋਈ ਜਾਣ। ਜਿਹੜੇ ਕੇਸ ਪਾਏ ਆ ਉਹ ਵਾਪਸ ਹੋਣ। ਕੇਸ ਆ ਵੀ ਉਹ ਚੀਜ਼ ਇਹ ਆ ਵੀ ਪੁਲਿਸ ਦੇ ਕੋਲ ਅੰਡਰ ਇਨਵੈਸਟੀਗੇਸ਼ਨ ਆ ਕਿ ਜਾਂ ਉਹ ਟੂ ਕੋਰਟ ਹੋ ਗਏ ਆ ਵੀ ਅਦਾਲਤ 'ਤੇ ਚਲੇ ਗਏ ਆ, ਚਾਹੇ ਅਦਾਲਤ 'ਤੇ ਚਲੇ ਗਏ ਆ, ਚਾਹੇ ਜਿਹੜੇ ਆ ਗਵਰਨਰ ਕੋਲ ਚਲੇ ਗਏ, ਵੀ ਕਿਤੇ ਚਲੇ ਗਏ ਆ, ਉਹ ਡੀਸੀ ਪੱਧਰ ਤੱਕ ਜਿਹੜੇ ਹੱਲ ਹੋਣ ਵਾਲਾ ਹੈਗਾ ਵੀ ਉਹ ਵਾਪਸ ਜਿਹੜਾ ਉਹਦਾ ਉਹ ਵੀ ਕਰਾਉਣੇ ਆ। ਇਸ ਕਰਕੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਤੈਅ ਕਰਨ ਲਈ, ਟਾਈਮ ਬਾਉਂਡ ਕਰਨ ਲਈ, ਉਹ ਰਿਟਰਨ ਦੇ ਵਿੱਚ ਜਿਹੜਾ ਜਿਹੜੀ ਚੀਜ਼ ਆ ਆਉਂਦੀ ਆ, ਉਹਦੇ ਵਾਸਤੇ ਆਪਾਂ ਜਿਹੜਾ ਸਾਰਿਆਂ ਨੇ ਉਹ ਜਿਹੜੀ ਆ ਡੀਸੀ ਦਫ਼ਤਰ ਜਿਹੜਾ ਚੱਲਾਂਗੇ। ਅਗਰ ਨਹੀਂ ਹੁੰਦਾ, ਬਾਕੀ ਤਾਂ ਜੋ ਜਥੇਬੰਦੀਆਂ ਸਾਰੀਆਂ ਤੈਅ ਕਰਨਗੀਆਂ। ਨਹੀਂ।
ਬਹੁਤ ਦੂਰ ਖੜਾ।
ਜੀ ਭਾਈ, ਇਹ ਤੁਹਾਡੇ ਕੋਲ ਜਾਣਨਾ ਚਾਹਾਂਗੇ ਕੀ ਮਸਲਾ ਸੌਰਟ ਆਫ ਹੋਇਆ ਹੈ? ਜਿਹੜੇ ਪਰਿਵਾਰ ਟੈਂਕੀ ਤੇ ਚੜੇ ਹੋਏ ਨੇ, ਕੀ ਇਹ ਥੱਲੇ ਆਣਗੇ?
ਅਪੀਲ ਕੀਤੀ ਹੈ ਜੀ ਏਡੀਸੀ ਨੇ ਔਰ ਅਸੀਂ ਵੀ ਜਥੇਬੰਦੀਆਂ ਨੇ ਉਹਨਾਂ ਨੂੰ ਅਪੀਲ ਕੀਤੀ ਹੈ ਵੀ ਜਿਹੜਾ ਅ, ਹੇਠਾਂ ਆ ਕੇ ਜਿਹੜੀ ਗੱਲਬਾਤ ਦੇ ਵਿੱਚ ਜਿਹੜਾ ਉਹ ਡੀਸੀ ਦੇ ਨਾਲ ਹੋਣ ਵਾਲੀ ਜਿਹੜੀ ਗੱਲ ਹੈ, ਉਹ 'ਚ ਸ਼ਾਮਲ ਹੋ, ਕਿਉਂਕਿ ਇੱਕ ਗੱਲ ਤੈਅ ਹੋ ਗਈ ਵੀ ਜਿਹੜਾ ਮੁਆਵਜ਼ਾ ਵਾ ਉਹਦੀ ਗੱਲ ਤੈਅ ਹੋਣੀ ਆ।
ਹਾਂਜੀ। ਹਾਂਜੀ।
ਜਿਹੜਾ ਇਹਨਾਂ ਦਾ ਮੁੜ ਵਸੇਬੇ ਲਈ ਜਿਹੜਾ ਕੋਈ ਸਿਰ ਢੱਕਣ ਲਈ ਜਿਹੜੀ ਜਗ੍ਹਾ ਦੀ ਗੱਲ ਆ, ਉਹ ਤੈਅ ਹੋ ਗਈ ਏਡੀਸੀ ਦੀ ਮੀਟਿੰਗ ਦੇ ਵਿਚਕਾਰ, ਜਿਹਦੇ ਵਿੱਚ ਏਡੀਸੀ ਹੀ, ਐਸਡੀਐਮ ਸੀ, ਪੁਲਿਸ ਦੇ ਅਧਿਕਾਰੀ ਸੀ ਤੇ ਤਮਾਮ ਜਿਹੜੀਆਂ ਚਾਹੇ ਸਾਡੀ ਪੇਂਡੂ ਮਜ਼ਦੂਰ ਯੂਨੀਅਨ ਆ, ਕਿਰਤੀ ਕਿਸਾਨ ਯੂਨੀਅਨ ਆ, ਬੀਕੇਯੂ ਡਕੌਂਦਾ ਵਾ, ਬੀਕੇਯੂ ਰਾਜੇਵਾਲ ਆ, ਅ, ਵੀ ਪੰਜਾਬ ਕਿਸਾਨ ਯੂਨੀਅਨ ਬਾਗੀ ਆ, ਕਿਸਾਨ ਯੂਨੀਅਨ ਅੰਮ੍ਰਿਤਸਰ ਆ, ਹੋਰ ਤਮਾਮ ਜਥੇਬੰਦੀਆਂ ਜਿਹੜੀਆਂ ਉਹਦੀ ਲੀਡਰਸ਼ਿਪ ਦੇ ਦਰਮਿਆਨ ਜਿਹੜੀ ਆ ਉਹ ਗੱਲ ਤੈਅ ਹੋਈ ਆ ਕਿ ਉਣੰਜਾ ਪਲਾਟ ਜਿਹੜੇ ਆ, ਘਰ ਜਿਹੜੇ ਆ, ਉਹ ਬੀਬੀ ਭਾਨੀ ਕੰਪਲੈਕਸ ਦੇ ਵਿੱਚ ਜਿਹੜੇ ਆ ਉਹ ਅਲਾਟ ਹੋਣਗੇ। ਚਾਰ, ਜਿਹਦੀ ਸ਼ੁਰੂਆਤ ਚਾਰ ਅਲਾਟਮੈਂਟਾਂ ਨਾਲ ਉਹ ਕਰ ਦਿੱਤੀ ਆ ਔਰ ਬਾਕੀ ਜਿਹੜੀ ਉਹ ਅਲਾਟਮੈਂਟ ਦੇ ਪੱਤਰ ਪੱਤਰ ਜਿਹੜੇ ਆ ਉਹ ਵੀ ਜਿਹੜੇ ਜਾਰੀ ਹੋਣਗੇ। ਔਰ ਦੂਜਾ ਜਿਹੜਾ ਪੰਦਰਾਂ ਪਲਾਟ ਜਿਹੜੇ ਆ ਉਹ ਅ, ਆਪਣੇ ਸੂਰੀਆ ਇਨਕਲੇਵ ਦੇ ਵਿੱਚ ਜਿਹੜੇ ਆ ਉਹ ਅਲਾਟ ਹੋਣਗੇ। ਅੱਠ ਪਲਾਟ ਜਿਹੜੇ ਅੱਠ ਘਰ ਆ, ਅੱਠ ਪਰਿਵਾਰ ਆ, ਉਹਨਾਂ ਨੂੰ ਜਿਹੜਾ ਹੋਰ ਨੇੜੇ ਹੋਰ ਐਡਜਸਟ ਜਿਹੜਾ ਉਹ ਕੀਤਾ ਜਾਊਗਾ।
ਮਤਲਬ ਟੋਟਲ ਜਿਹੜੇ ਉਹ ਬਹੱਤਰ ਆ?
ਟੋਟਲ ਜਿਹੜੇ ਆ ਬਹੱਤਰ ਪਰਿਵਾਰਾਂ ਨੂੰ ਜਿਹੜਾ ਉਹ ਉਹ ਐਡਜਸਟ ਜਿਹੜਾ ਪ੍ਰਸ਼ਾਸਨ ਜਿਹੜਾ ਉਹ ਕਰੂਗਾ।
ਤੁਹਾਡੇ ਕਹਿਣ ਮੁਤਾਬਕ ਜਿਹੜੇ ਬੰਦੇ ਉੱਥੇ ਕੋਈ ਰਿਹਾਇਸ਼ੀ ਆਪਣਾ ਪ੍ਰੂਫ ਦੇਣਗੇ, ਉਹਨਾਂ ਨੂੰ ਹੀ ਹੋਏਗਾ?
ਹਾਂ, ਬਿਲਕੁਲ ਬਿਲਕੁਲ। ਜਿਹੜੇ ਉੱਥੇ ਲਤੀਫ ਪੁਰ ਦੇ ਵਿੱਚ ਰਹਿੰਦੇ ਸੀ, ਜਿਨ੍ਹਾਂ ਦੇ ਉੱਥੇ ਦੇ ਡਾਕੂਮੈਂਟ ਆ, ਜਿਹੜੇ ਉੱਥੇ ਦੇ ਪੀੜਤ ਆ, ਉਹਨਾਂ ਬਹੱਤਰ ਪਰਿਵਾਰਾਂ ਨੂੰ ਜਿਹੜਾ ਇਹ ਜਿਹੜਾ ਸਿਰ ਢੱਕਣ ਲਈ ਜਿਹੜੇ ਆ ਪਲਾਟ, ਜਿਹੜਾ ਫਲੈਟ ਜਿਹੜੇ ਉਹ ਦਿੱਤੇ ਜਾਣ।
ਆਪਾਂ ਨੂੰ ਵਿਸ਼ਵਾਸ ਹੈ ਕਿ ਜੋ ਪ੍ਰਸ਼ਾਸਨ ਨੇ ਕਿਹਾ ਕਰੋ, ਉਹ ਕਰੇਗਾ ਪ੍ਰਸ਼ਾਸਨ?
ਦੇਖੋ, ਵਿਸ਼ਵਾਸ ਜਿਹੜਾ ਉਹ ਕਰਨਾ ਪੈਂਦਾ ਹੈ। ਵਿਸ਼ਵਾਸ ਕਰਕੇ ਜਿਹੜਾ ਉਹ ਅਸੀਂ ਆਏ ਆ, ਇਸ ਵਿਸ਼ਵਾਸ ਨਾਲ ਕਿ ਜੋ ਗੱਲ ਕਹੀ ਆ ਉੱਤੇ ਜਿਹੜਾ ਪੂਰੇ ਖਰੇ ਉਤਰਨਗੇ, ਥੁੱਕ ਕੇ ਨਹੀਂ ਚੱਟੂਗਾ ਪ੍ਰਸ਼ਾਸਨ। ਅਗਰ ਇਹ ਥੁੱਕ ਕੇ ਚੱਟਦਾ ਪ੍ਰਸ਼ਾਸਨ ਤਾਂ ਫਿਰ ਜਿਹੜਾ ਕੋਈ ਅਗਲਾ ਜਿਹੜਾ ਕੋਈ ਸੰਘਰਸ਼ ਕਰਨ ਲਈ ਮਜਬੂਰ ਜਿਹੜਾ ਹੋਊਗਾ।
ਤੁਸੀਂ ਦੇਖ ਸਕਦੇ ਹੋ ਮੁਲਾਜ਼ਮ ਉੱਪਰ ਜਾ ਰਹੇ ਨੇ ਉਹਨਾਂ ਨੂੰ ਟੈਂਕੀ ਤੋਂ ਥੱਲੇ ਉਤਾਰਨ ਵਾਸਤੇ। ਤੁਸੀਂ ਦੇਖ ਸਕਦੇ ਹੋ ਉੱਪਰ ਉਹਨਾਂ ਦੇ ਕੋਈ ਸਾਥੀ ਗਏ ਉਹਨਾਂ ਨੂੰ ਸਾਰੀ ਗੱਲਬਾਤ ਦੀ ਜਾਣਕਾਰੀ ਦੇਣ ਵਾਸਤੇ। ਹੁਣ ਤੁਸੀਂ ਦੇਖ ਸਕਦੇ ਹੋ ਟੈਂਕੀ ਤੋਂ ਚੜ੍ਹੇ ਧਰਨਾ ਪ੍ਰਦਰਸ਼ਨ ਵਾਲੇ ਥੱਲੇ ਆ ਰਹੇ ਨੇ।
ਤੁਸੀਂ ਦੇਖ ਸਕਦੇ ਹੋ ਹੁਣ ਇਹ ਜਿਹੜੇ ਉੱਪਰ ਧਰਨਾ ਪ੍ਰਦਰਸ਼ਨ ਵਾਲੇ ਜਿਹੜੇ ਟੈਂਕੀ ਤੇ ਚੜ੍ਹੇ ਸੀਗੇ, ਇਹ ਥੱਲੇ ਆ ਗਏ ਨੇ। ਹੁਣ ਜਿਹੜਾ ਇਹ ਟੈਂਕੀ ਦਾ ਜਿਹੜਾ ਪ੍ਰਦਰਸ਼ਨ ਹੈ, ਇਹ ਖਤਮ ਹੋ ਗਈ ਹੈ। ਕੀ ਕਰਨਗੇ ਦੂਜੇ ਦਿਨ, ਕਿਸੇ ਨੇ ਕਰਨੀ ਹੈ ਕਿ ਨਹੀਂ ਕਰਨੀ, ਉਹ ਕੋਈ ਪਤਾ ਨਹੀਂ ਹੈ। ਚਲੋ ਜੀ, ਅਸੀਂ ਇਹਨਾਂ ਦੀਆਂ ਇੰਨੀਆਂ ਉਹ ਮਤਲਬ ਖਬਰਾਂ ਲਾਈਆਂ। ਅਸੀਂ ਇਹਨਾਂ ਨੂੰ ਇਹ ਕਹਿੰਦੇ ਕਿ ਭਾਈ ਤੁਸੀਂ ਇਹਨਾਂ ਕੋਲ ਅਸੀਂ ਮਾਲਕ ਆ ਤੇ ਸਾਡਾ ਵਸੇਬਾ ਕਰੋ ਜਿੱਥੇ ਵੀ ਕਰਨਾ ਹੈ ਨਾ।
ਹਾਲਾਂਕਿ ਲੋਕ ਜਿਹੜੀ।
ਮੇਰਾ ਘਰ ਵਾਲਾ ਤੇ ਮੇਰਾ ਬੱਚਾ ਮੇਰਾ।